ਵਾਹਿਗੁਰੂ ਜੀ ਕੀ ਫਤਿਹ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਹੜੇ ਆ ਸਾਡੇ ਬੱਚੇ ਸੀਗੇ, ਲੋੜਵੰਦ ਬੱਚੇ, ਜਿਹੜੇ ਗਰਾਊਂਡ ਦੇ ਵਿੱਚ ਆਉਂਦੇ ਨੇ ਮਿਹਨਤ ਕਰਨ ਵਿਚਾਰਿਆਂ ਕੋਲੇ, ਜਿਹੜੇ ਇਹਨਾਂ ਕੋਲੇ ਹੈਗੇ ਸ਼ੂਜ਼ ਬੂਟ ਹੈ ਨਹੀਂ ਸੀਗੇ, ਔਰ ਸਾਡੇ ਦਾਨੀ ਸੱਜਣ ਨੇ ਇਹ ਬੂਟਾਂ ਦੀ ਜਿਹੜੀ ਸੇਵਾ ਕੀਤੀ ਹੈਗੀ, ਗੁਪਤਦਾਨ ਕੀਤੀ ਹੈ। ਸੋ ਧੰਨਵਾਦ ਕਰਦੇ ਹਾਂ ਅਸੀਂ ਉਹਨਾਂ ਦਾ ਬਹੁਤ ਬਹੁਤ, ਜਿਹੜੇ ਸਾਡੀ ਮਦਦ ਕਰ ਰਹੇ ਨੇ, ਹੈਲਪ ਕਰ ਰਹੇ ਨੇ ਇੰਨੀ। ਅਸੀਂ ਹੋਰ ਵੀ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਜਿਹੜੀ ਹੈਲਪ ਕੀਤੀ ਜਾਵੇ। ਆਹ ਪੰਦਰਾਂ ਸੋਲਾਂ ਬੱਚੇ ਸੀਗੇ, ਉਹਨਾਂ ਨੂੰ ਜਿਹੜੇ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਜਿਹੜੇ ਬੂਟ ਨੇ ਅਸੀਂ ਲਿਆ ਕੇ ਦਿੱਤੇ ਨੇ। ਔਰ ਵਾਹਿਗੁਰੂ ਕਿਰਪਾ ਕਰੇ, ਅਸੀਂ ਹੋਰ ਵੀ ਇਹ ਤੋਂ ਵੱਧ ਜਿਹੜੇ ਬੱਚਿਆਂ ਨੂੰ ਗਰਾਊਂਡ ਨਾਲ ਜੋੜਾਂਗੇ ਔਰ ਹੋਰ ਵੱਧ ਜ਼ਿਆਦਾ ਇਹਨਾਂ ਨੂੰ ਬੂਟ, ਲੋਅਰਾਂ, ਟੀ-ਸ਼ਰਟਾਂ ਲਿਆ ਕੇ ਦੇਵਾਂਗੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਆਹ ਦੇਖ ਗੁੜੀਆ ਦਾ।
ਪਾਓ ਪਾਓ ਬਹੁਤ ਜਲਦੀ, ਫੀਤੇ ਬੰਨੋ, ਫੀਤੇ ਟਾਈਟ ਕਰਕੇ ਬੰਨਿਓ, ਠੀਕ ਹੈ?
ਉਹਦੇ ਆਊ, ਉਹਦੇ ਆਊ ਬਈ, ਉਹਦੇ ਆਊ।
ਵੱਡੇ ਦਾ ਇਹ ਦੇਖੀ।
ਹਾਂ, ਉਹ ਵੱਡੀ ਕੁੜੀ ਦੇ ਦੇਖ।
ਠੀਕ ਹੈ, ਪਾ ਪੁੱਤ ਬੂਟ ਤੂੰ ਬ- ਇੱਧਰ ਆ, ਤੂੰ ਆ, ਦੋਨੇ ਬੂਟ ਪਾ ਕੇ ਆ ਜਾ ਇੱਧਰ, ਮੈਂ ਕਰਾ ਦੂੰ। ਉਹ ਤੋਂ ਬੁਰਾ ਪਹਿਲੇ ਕਰਨਾ ਕੀ ਹੈ?